ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਪਾਉਣੇ ਆ ਮਿਰਚਾਂ ਦਾ ਅਚਾਰ, ਜਿਹਦੇ ਵਿੱਚ ਆਪਾਂ ਲਈ ਆ ਸੌਂਫ, ਸਰੋਂ ਤੇ ਮੇਥੇ ਤੇ ਜੀਰਾ, ਤੇ ਇੱਕ ਆਪਾਂ ਲਵਾਂਗੇ ਹੋਰ ਚੀਜ਼, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਇਹ ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਈਆਂ, ਹੁਣ ਇਹਨਾਂ ਦੀਆਂ ਡੰਡੀਆਂ ਉਤਾਰ ਦਾਂਗੇ। ਡੰਡੀਆਂ ਉਤਾਰ ਕੇ ਫਿਰ ਪਾਵਾਂਗੇ। ਜੇ ਕੋਈ ਆਪਾਂ ਨੂੰ ਨਰਮ ਡੰਡੀ ਰੱਖੀ ਲੱਗੀ ਤਾਂ ਰੱਖ ਲਾਂਗੇ, ਨਹੀਂ ਉਤਾਰ ਦਾਂਗੇ ਡੰਡੀਆਂ ਇਹਨਾਂ ਦੀਆਂ ਨਾ। ਹੁਣ ਆਪਾਂ ਮਿਰਚਾਂ ਪੂਰੀਆਂ ਆਪਾਂ ਵਧੀਆ ਕਰ ਲਈਆਂ, ਇਹਨਾਂ ਦੇ ਦੋ ਦੋ ਪੀਸ ਕਰ ਲਾਂਗੇ ਜਿਹੜੀਆਂ ਜ਼ਿਆਦਾ ਲੰਬੀਆਂ। ਤੇ ਇੱਧਰ ਆਪਾਂ ਇਹਨਾਂ ਨੂੰ ਰੋਸਟ ਕਰਦੇ ਹਾਂ ਬਿਲਕੁਲ ਘੱਟ ਗੈਸ ਕਰਕੇ। ਹੁਣ ਨਾਲ ਆਪਾਂ ਪਾ ਦਾਂਗੇ ਸੌਂਫ ਤੇ ਜੀਰਾ, ਬਸ। ਬਹੁਤ ਜ਼ਿਆਦਾ ਟੇਸਟੀ ਅਚਾਰ ਬਣਦਾ ਤੇ ਤਾਜ਼ੀਆਂ ਤਾਜ਼ੀਆਂ ਮਿਰਚਾਂ ਨੇ, ਕੱਚੀਆਂ ਕੱਚੀਆਂ। ਬਸ ਇੱਕ ਦੋ ਮਿੰਟ ਇਹਨਾਂ ਨੂੰ ਹੋਰ ਆਪਾਂ ਰੋਸਟ ਕਰਾਂਗੇ। ਇੱਧਰ ਰੱਖੀ ਹੋਈ ਹੈ ਚਾਹ ਦੂਜੀ ਵਾਰ ਦੀ। ਇੱਧਰ ਆਪਾਂ ਬਣਾ ਲਈ ਦਾਲ ਤੌੜੀ ਦੇ ਵਿੱਚ, ਮਾਂਹ ਛੋਲਿਆਂ ਦੀ ਦਾਲ ਭਿਉਂ ਕੇ ਰੱਖੀ ਹੋਈ ਸੀ। ਬਹੁਤ ਜ਼ਿਆਦਾ ਤੌੜੀ ਦੇ ਵਿੱਚ ਸਵਾਦ ਬਣਦੀ ਹੈ। ਤੇ ਗੈਸ ਬੰਦ ਕਰ ਦਿੰਦੇ ਤੇ ਇਹਨੂੰ ਠੰਡਾ ਹੋ ਜਾਵੇ, ਫਿਰ ਆਪਾਂ ਗ੍ਰਾਈਂਡ ਕਰਾਂਗੇ, ਕਿਉਂਕਿ ਹੁਣ ਆਪਣੇ ਕੋਲ ਇੱਥੇ ਤਾਂ ਕੂੰਡੇ ਤਾਂ ਹੈ ਨਹੀਂਗੇ, ਤੇ ਇੰਡੀਆ ਦਾ ਆਪਾਂ ਹਨਾ ਕੂੰਡੇ ਦੇ ਵਿੱਚ ਇਹੋ ਜਿਹਾ ਸਮਾਨ ਰਗੜ ਲੈਂਦੇ ਹਾਂ। ਤੇ ਇੱਥੇ ਆਪਾਂ ਹੁਣ ਗ੍ਰਾਈਂਡਰ ਦੇ ਵਿੱਚ, ਮੈਕਸੀ ਦੇ ਵਿੱਚ ਹੀ ਗ੍ਰਾਈਂਡ ਕਰਾਂਗੇ। ਜਿੰਨੀ ਦੇਰ ਤੱਕ ਆਪਣਾ ਮਸਾਲਾ ਠੰਡਾ ਹੁੰਦਾ, ਉਨੀ ਦੇਰ ਤੱਕ ਆਪਾਂ ਮਿਰਚਾਂ ਦੇ ਵਿੱਚ ਚੀਰ ਪਾ ਲੈਂਦੇ ਹਾਂ। ਦੇਖੋ, ਜਿਹੜੀਆਂ ਜ਼ਿਆਦਾ ਲੰਬੀਆਂ, ਇਹਨਾਂ ਦੇ ਆਪਾਂ ਦੋ ਪੀਸ ਕਰ ਦਾਂਗੇ। ਇਹਨਾਂ ਨੂੰ ਸਾਰੀਆਂ ਨੂੰ ਕਰਕੇ ਰੱਖ ਲੈਂਦੇ ਹਾਂ। ਕੋਈ ਵੀ ਕੰਮ ਹਨਾ ਆਪਾਂ ਮਿਹਨਤ ਨਾਲ, ਰੀਝ ਨਾਲ ਕਰਦੇ ਹਾਂ। ਆਹ ਵੀ ਜ਼ਿਆਦਾ ਲੰਬੀ ਹੈ, ਇਹਨਾਂ ਨੂੰ ਆਪਾਂ ਦੋ ਪੀਸ ਕਰ ਲੈਂਦੇ ਹਾਂ। ਤੇ ਕੋਈ ਵੀ ਕੰਮ ਆਪਾਂ ਰੀਝ ਨਾਲ, ਮਿਹਨਤ ਨਾਲ ਕਰਦੇ ਹਾਂ ਤਾਂ ਜ਼ਰੂਰ ਪੂਰਾ ਹੁੰਦਾ। ਇਹ ਸਾਰੀਆਂ ਨਾਲੇ ਕੌੜੀਆਂ ਨੇ ਮਿਰਚਾਂ, ਇਹ ਐ ਨਹੀਂ ਗੀਆਂ ਵੀ ਦੂਸਰੀਆਂ ਹੀ ਆ, ਕੌੜੀਆਂ ਨੇ। ਹੋਰ ਇਹਦੇ 'ਚ ਕੀ ਕੀ ਪਾਉਣੇ, ਉਹ ਵੀ ਆਪਾਂ ਨਾਲ ਹੁੰਦੇ ਦਿਖਾਉਂਦੇ ਆ। ਇਹਨਾਂ ਨੂੰ ਆਪਾਂ ਨੂੰ ਸਾਰਿਆਂ ਨੂੰ ਕੱਟ ਪਾ ਲਈਏ। ਮਸਾਲਾ ਠੰਡਾ ਹੋ ਗਿਆ, ਇਹਨੂੰ ਪਾ ਲੈਂਦੇ ਹਾਂ। ਇਹ ਦਰਦਰਾ ਜਿਹਾ ਹੀ ਰੱਖਾਂਗੇ, ਜ਼ਿਆਦਾ ਬਰੀਕ ਨਹੀਂ ਕਰਨਾ। ਇੱਧਰ ਸਾਡੇ ਪ੍ਰਧਾਨ ਸਾਹਿਬ ਵੇਖ ਲਓ, ਸਵੇਰੇ ਸਵੇਰੇ ਡਰੋ ਖੋਲ ਖੋਲ ਕੇ ਚੈੱਕ ਕਰਨੇ, ਕੱਢਣਾ, ਖਲਾਰਾ ਪਾਉਣਾ। ਉਹ ਮੰਮਾ ਬੁਲਾਉਂਦੇ ਉਧਰ, ਮੰਮਾ ਬੁਲਾਉਂਦੇ, ਭਾਜੋ ਭਾਜੋ ਭਾਜੋ। ਕਹਿੰਦੇ ਆਜੋ ਚੀਜੀ ਦਵਾਂ। ਮੰਮਾ ਕਹਿੰਦੇ ਆਜੋ ਚੀਜੀ ਦਵਾਂ। ਚਾਚੂ ਸਾਦਾ ਉੱਥੇ, ਚਾਚੂ ਸਾਦਾ, ਉਹ ਕਹਿੰਦਾ ਆਜਾ ਮੇਰੇ ਨਾਲ ਰੋਟੀ ਖਾ ਲਾ। ਹਾਂਜੀ, ਚਾਚੂ ਕਹਿੰਦਾ ਮੇਰੇ ਨਾਲ ਰੋਟੀ ਖਾ ਲਾ। ਭਾਜੋ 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 ਭਾਜੋ। ਹਾਂ, ਗੁੱਡ ਬੁਆਏ, ਗੁੱਡ ਬੁਆਏ। ਅੱਜ ਮੰਜਾ ਚੇਤੇ ਆਈ ਜਾਂਦਾ ਵਿਰਾਜ ਨੇ ਪਤਾ ਨਹੀਂ ਕਿੱਥੇ ਢੱਕਣ ਸੁੱਟਤਾ। ਮੈਂ ਉਹਨੂੰ ਕਹੀ ਜਾਂਦੀ ਮੰਜੇ ਥੱਲੇ ਵੇਖਾਂ। ਮਸਾਲਾ ਆਪਾਂ ਪੀਹ ਲਿਆ, ਦਰਦਰਾ ਪੀਸਿਆ ਸਾਰਾ ਕੁਛ। ਤੇ ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਲੂਣ ਮਿਰਚ।
ਲੂਣ ਲੂਣ ਆਪਾਂ ਥੋੜਾ ਪਾਵਾਂਗੇ ਕਿਉਂਕਿ ਆਪਣੀਆਂ ਮਿਰਚਾਂ ਥੋੜੀਆਂ ਹੀ ਨੇ। ਹਲਦੀ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਰਲਾ ਲੈਂਦੇ ਹਾਂ। ਹੁਣ ਇਹਦੇ 'ਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਤੇਲ ਪਾ ਕੇ ਵੀ ਸਾਰੇ ਨੂੰ ਆਪਾਂ ਰਲਾ ਲਾਂਗੇ। ਥੋੜਾ ਲੱਗਿਆ ਤਾਂ ਹੋਰ ਪਾ ਲਾਂਗੇ। ਥੋੜਾ ਜਿਹਾ ਆਪਾਂ ਹੋਰ ਪਾ ਲੈਂਦੇ ਹਾਂ ਤੇਲ। ਸਾਰੀਆਂ ਮਿਰਚਾਂ ਮਿਕਸ ਕਰ ਦਿੰਨੇ ਹਾਂ। ਚੰਗੀ ਤਰ੍ਹਾਂ ਰਲਾਉਣਾ ਕਿ ਸਾਰਾ ਮਸਾਲਾ ਜਿਹੜਾ ਆਪਣਾ ਮਿਰਚਾਂ ਨੂੰ ਲੱਗ ਜੇ। ਤੇ ਇਹਨੂੰ ਕੱਚ ਦੇ ਭਾਂਡੇ 'ਚ ਪਾ ਕੇ ਰੱਖਣਾ। ਤੇਲ ਥੋੜਾ ਲੱਗੂ ਤਾਂ ਹੋਰ ਵੀ ਪਾ ਸਕਦੇ ਹਾਂ ਆਪਾਂ। ਹੁਣ ਇਹਦੇ 'ਚ ਆਪਾਂ ਪਾਵਾਂਗੇ ਥੋੜਾ ਜਿਹਾ ਸਿਰਕਾ, ਕਿਉਂਕਿ ਇਹਦੇ 'ਚ ਜਿਹੜਾ ਖੱਟਾਪਣ ਉਹ ਆਵੇ। ਤੇ ਬਾਕੀ ਸਿਰਕਾ ਆਈ ਆ ਵੀ ਰਾਜ ਇੰਨਾ ਖੜਕਾ ਕਰ ਰਿਹਾ। ਤੇ ਬਾਕੀ ਸਿਰਕੇ ਦੇ ਨਾਲ ਇਹ ਖਰਾਬ ਨਹੀਂ ਹੁੰਦੀਆਂ। ਤੇ ਇੱਕ ਚੀਜ਼ ਇੱਥੇ ਆਪਾਂ ਹੋਰ ਦਿਖਾਉਣੇ ਆ ਤੁਹਾਨੂੰ ਕੀ ਪਾਉਣਾ। ਆਪਣੇ ਕੋਲੇ ਨਿੰਬੂਆਂ ਦਾ ਰਸ ਆ ਇਹ ਸਾਰਾ, ਤੇ ਬਹੁਤ ਹੀ ਜ਼ਿਆਦਾ ਵਧੀਆ। ਇਹ ਆਪਾਂ ਨਿੰਬੂ ਖਾ ਲਏ ਆ ਤੇ ਨਿੰਬੂਆਂ ਦਾ ਰਸ ਪਿਆ ਵਾ, ਇਹ ਆਪਾਂ ਪਾ ਦਾਂਗੇ ਵਿੱਚ। ਇਹਦੇ ਨਾਲ ਹੋਰ ਵੀ ਜ਼ਿਆਦਾ ਜਿਹੜਾ ਮਿਰਚਾਂ ਦਾ ਅਚਾਰ ਆ ਟੇਸਟੀ ਬਣੂਗਾ। ਇਹ ਜਿਹੜੀ ਕਾਫੀ ਸੰਘਣੀ ਚਾਸ਼ਣੀ ਜੀ ਪਈ ਹੈ ਨਿੰਬੂਆਂ ਦੀ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਰਲਾ ਦਿੰਨੇ ਆ। ਸਿਰਕਾ ਆਪਾਂ ਪਾਇਆ ਚਿੱਟਾ ਵਨੇਗਰ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਕੇ ਤੇ ਕੱਚ ਦੇ ਭਾਂਡੇ 'ਚ ਪਾ ਕੇ ਰੱਖਣਾ। ਤੇ ਮਿਰਚਾਂ ਕੌੜੀਆਂ ਬਹੁਤ ਆ, ਮੈਂ ਜਦੋਂ ਕੱਟਦੀ ਸੀ ਇਹਨਾਂ ਨੂੰ ਤਾਂ ਮੇਰੇ ਹੱਥਾਂ ਤੇ ਵੀ ਜਲਨ ਹੋਣ ਲੱਗ ਗਈ ਸੀ। ਦੇਖੋ ਕਿੰਨਾ ਸੋਹਣਾ ਰਲਿਆ ਅਚਾਰ ਸਾਰਾ, ਰਾਜ ਬਹੁਤ ਸੋਹਣਾ ਰਲਿਆ। ਤੁਸੀਂ ਵੀ ਜ਼ਰੂਰ ਇਸ ਤਰੀਕੇ ਦੇ ਨਾਲ ਬਣਾ ਕੇ ਦੇਖਿਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।